ਨਹੀਂ, ਕੁੜੀ ਬੜੀ ਸੋਹਣੀ ਹੈਗੀ ਆ, ਪਰ ਇੱਕ ਗੱਲ ਈ, ਉਹ ਦੋ ਬੱਚਿਆਂ ਦੀ ਮਾਂ ਹੈਗੀ ਆ।
ਚਲੋ ਸਾਰਾ ਕੰਮ ਹੋ ਗਿਆ। ਹਾਂ ਵੇਖਾਂ ਕਾਸ਼ ਵੀ ਬਸ ਸਾਰਾ ਦਿਨ ਨਾ ਇਹੋ ਹੀ ਖਾਂਦੀ ਰਹਿੰਦੀ ਆ। ਇਹ ਚ ਰੱਖ ਨਹੀਂ ਇਹਨੂੰ ਲੱਭੇਗਾ ਨਹੀਂ ਤੇ ਆਂਦਿਆਂ ਖਾਣ ਲੱਗ ਪੈਣਾ ਇਹਨੇ। ਘੜੀ ਲੰਮੇ ਪਈ ਏ। ਮੰਮੀ ਉਧਰ ਪੈ ਗਈ ਲੰਮੇ, ਮੈਂ ਇੱਧਰ ਪੈ ਜਾਂਦੀ ਆ। ਦਰਵਾਜ਼ਾ ਨਾ ਬੰਦ ਕਰਦਾ, ਇੱਕੋ ਵਾਰੀ ਆਰਾਮ ਨਾਲ ਪੈਨੇ ਆ। ਪਰਸ ਅੱਜ ਆਹ ਨਹੀਂ ਪਰਸ ਲੈ ਕੇ ਗਈ, ਦੂਜਾ ਪਰਸ ਲੈ ਕੇ ਗਈ। ਪਰ ਮੈਨੂੰ ਕਿਉਂ ਇੰਜ ਲੱਗਦਾ ਏ ਜਿਵੇਂ ਇਹ ਮੈਂ ਪਰਸ ਵੇਖਿਆ ਵੇਖਿਆ ਵਾ। ਕਹਿੰਦੀ ਤੇ ਹੈ ਵਾ ਦੁਕਾਨ ਤੋਂ ਲਿਆ ਵਾ, ਇਹ ਕਹਿੰਦੀ ਆ ਪਿਛਲੇ ਸਾਲ ਦਾ ਵਾ, ਪਰ ਮੈਨੂੰ ਐਉਂ ਲੱਗਦਾ ਜਿਵੇਂ ਮੈਂ ਥੋੜੇ ਦਿਨ ਹੋ ਗਿਆ ਇਹ ਪਰਸ ਇਹਨਾਂ ਦੀ ਦੁਕਾਨ ਤੇ ਨਾ। ਅੱਛਾ, ਉਸ ਦਿਨ ਕਹਿੰਦੇ ਸੀ, ਸੀਮਾ ਮਾਲ ਆਇਆ ਵਾ ਤੇ ਸੈਟਿੰਗ ਕਰਾ ਦੇ ਆ ਕੇ, ਤੇ ਮੈਂ ਸਾਰੇ ਪਰਸ ਕੱਢ ਕੇ ਨਾ ਲਾਏ ਸੀ ਤੇ ਸਾਰਿਆਂ ਵਿੱਚੋਂ ਮੈਨੂੰ ਆਹ ਪਰਸ ਸੋਹਣਾ ਲੱਗਾ ਸੀ। ਝੂਠ ਬੋਲਦੇ ਆ ਮੇਰੇ ਨਾਲ, ਭੈਣ ਨੇ ਤੇ ਬੋਲਣਾ ਹੀ ਬੋਲਣਾ, ਭਰਾ ਕਿਹੜਾ ਘੱਟ ਆ। ਕੋਈ ਨਹੀਂ, ਅਜੇ ਉੱਧਰ ਆ ਨਾ, ਨਿਕਲਣ ਲੱਗੇ ਦੁਕਾਨ ਤੇ, ਇਹਨਾਂ ਨਾਲ ਪਹਿਲਾਂ ਗੱਲ ਹੀ ਨਾ ਕਰਾਵਾਂ, ਕਰਨੀ ਪਹਿਲਾਂ ਗੱਲ। ਗਏ ਨਹੀਂ ਅਜੇ ਤੁਸੀਂ?
ਚੱਲਿਆ ਦੁਕਾਨ ਤੇ ਚੱਲਿਆ ਵਾਂ।
ਚਲ ਜਿਓ, ਐਡੀ ਕਾਹਲੀ ਕਾਹਦੀ ਤੈਨੂੰ ਦੁਕਾਨ ਤੇ ਜਾਣ ਦੀ?
ਕਿਉਂ, ਟਾਈਮ ਇਹ ਕਿੰਨਾ ਹੋ ਗਿਆ ਵਾ, ਨਾਸ਼ਤਾ ਤੇ ਮੈਂ ਕਰ ਹੀ ਲਿਆ ਵਾ।
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਝੂਠ ਕਦੋਂ ਦੇ ਬੋਲਣ ਲੱਗ ਪਏ ਜੀ ਮੈਨੂੰ?
ਝੂਠ? ਮੈਂ ਕਾਹਦਾ ਝੂਠ ਬੋਲਣਾ ਹੁਣ, ਮੈਂ ਕਿਹੜਾ ਝੂਠ ਬੋਲਤਾ ਇਹੋ ਜਿਹਾ?
ਅੱਗੇ ਤਾਂ ਯਕੀਨ ਸੀ ਵੀ ਤੁਸੀਂ ਮੇਰੇ ਨਾਲ ਝੂਠ ਬੋਲਦੇ ਹੋ, ਪਰ ਤੁਸੀਂ ਮੰਨਦੇ ਨਹੀਂ ਹੁੰਦੇ ਵੀ ਨਹੀਂ ਸੀਮਾ ਮੈਂ ਤਾਂ ਕਦੇ ਝੂਠ ਬੋਲਿਆ ਨਹੀਂ, ਪਰ ਅੱਜ ਤੇ ਤੁਹਾਨੂੰ ਮੈਂ ਰੰਗੇ ਹੱਥੀਂ ਫੜ ਕੇ ਫੜਿਆ ਜੇ।
ਉਹ ਕਿਹੜਾ ਇਹੋ ਜਿਹਾ ਮੈਂ ਕੰਮ ਕਰਤਾ ਵਾ ਜਿਹੜਾ ਰੰਗੀ ਹੱਥ ਫੜ ਲਿਆ ਵਾ ਤੂੰ? ਨਾਲੇ ਤੈਨੂੰ ਹੋਇਆ ਕੀ ਆ, ਇੰਨੀ ਕਲਪੀ ਕਿਉਂ ਪਈ ਆ?
ਮੇਰੀ ਗੱਲ ਨਹੀਂ
ਦੱਸ ਕਿਹੋ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦਿਆ। ਜਾਂ ਸਿੱਧਾ ਸਿੱਧਾ ਕੋਈ ਗੱਲ, ਸਿੱਧੀ ਸਿੱਧੀ ਗੱਲ ਕਰ, ਘੁਮਾ ਫਿਰਾ ਕੇ ਕਰਨ ਨਹੀਂ, ਹੋਇਆ ਕੀ ਆ?
ਸਮਝ ਮੈਂ ਲਾ ਦਿੰਨੀ ਆ, ਸਾਰੀਆਂ ਗੱਲਾਂ ਸਮਝ ਲਾਉਂਗੀ। ਪਹਿਲਾਂ ਮੈਨੂੰ ਦੱਸੋ ਵੀ ਉਹ ਜਿਹੜਾ ਪਰਸ ਸੀ ਪਿਛਲੇ ਸਾਲ ਦਿੱਤਾ ਹੀ ਕਿਰਨ ਨੂੰ।
ਤੇ ਤੂੰ ਦੱਸਿਆ ਤਾਂ ਹੈਗਾ ਸੀ, ਖੁਦ ਭੈਣ ਨੇ ਦੱਸਿਆ ਸੀ ਵੀ ਪਿਛਲੇ ਸਾਲ ਦਾ ਪਰਸ ਹੈਗਾ ਵਾ। ਫੇਰ ਤੂੰ ਗੱਲਾਂ ਉਹੀ ਪੁੱਛੀ ਜਾਂਦੀ ਬਾਰ-ਬਾਰ, ਕੀ ਹੋ ਗਿਆ ਵਾ?
ਜਿੱਦਣ ਮੈਂ ਤੁਹਾਡੀ ਦੁਕਾਨ ਤੇ ਗਈ ਆ ਤੇ ਤੁਸੀਂ ਕਹਿੰਦੇ ਸੀ ਵੀ ਆ ਜਾ, ਸੈਟਿੰਗ ਕਰਨੀ ਆ, ਮਾਲ ਆਇਆ ਵਾ।
ਹਾਂ ਹਾਂ
ਇਹ ਤੇ ਪਰਸ ਮੈਂ ਉਦਣ ਕੱਢਿਆ ਸੀ। ਤੁਸੀਂ ਮੇਰੇ ਨਾਲ ਝੂਠ ਕਦੋਂ ਦੇ ਬੋਲਣ ਲੱਗ ਪਏ ਜੇ? ਜੇ ਭੈਣ ਨੂੰ ਦੇਣਾ ਹੀ ਤਾਂ ਉਂਝ ਤੁਸੀਂ ਮੈਨੂੰ ਕਹਿੰਦੇ ਵੀ ਮੈਂ ਉਹਨੂੰ ਪਰਸ ਦੇਣ ਲੱਗਾ।
ਹਾਂ ਦਿੱਤਾ ਪਰਸ, ਦੱਸ ਕੀ ਕਰ ਲੇਂਗੀ? ਤੈਨੂੰ ਨਹੀਂ ਪਤਾ ਦੁਕਾਨ ਭੈਣ ਦੀ ਆ, ਉਸੇ ਨੇ ਤੇ ਰਾਸ ਪਾ ਕੇ ਦਿੱਤੀ ਆ। ਤੈਨੂੰ ਪਤਾ ਵਾ ਉਹ ਮੇਰੇ ਕੋਲ ਲੈਂਦੀ ਨਹੀਂ ਸੀ ਪਰਸ, ਉਹ ਇਹੋ ਸੋਚਦੀ ਸੀ ਵੀ ਮੈਂ ਵੀਰੇ ਦਾ ਖਰਚਾ ਨਹੀਂ ਕਰਾਉਣਾ।
ਹਾਂ ਹਾਂ, ਲਟਾਈ ਚਲੋ ਉਹਦੇ ਤੇ, ਸਾਰਾ ਕੁਝ ਉਹਨੂੰ ਫੜਾ ਦਿਓ। ਇੱਕ ਅੱਧੇ ਚਾਰ ਪੰਜ ਪਰਸ ਉਹਨੂੰ ਫੜਾਉਣੀ, ਡੇਲੀ ਜਾਂਦੀ ਆ, ਇੱਕ ਬਦਲ ਬਦਲ ਕੇ ਜਾਂਦੀ। ਨਹੀਂ, ਸਾਡੇ ਬਾਰੇ ਨਹੀਂ ਕੁਝ ਸੋਚਣਾ, ਕੁੜੀ ਬਾਰੇ ਨਹੀਂ ਕੁਝ ਸੋਚਣਾ ਹੈਗਾ ਕਿ ਉਹਦੇ ਜਿਹਦੇ ਤੇ ਉਹਨੇ ਮਾਲ ਪਾ ਕੇ ਦਿੱਤਾ ਤੇ ਸਾਰਾ ਉਹਨੂੰ ਹੀ ਫੜਾ ਦੇਣਾ ਵਾ। ਉਹਨੂੰ ਚਾਰ ਪੰਜ ਨਾ ਲਿਪਸਟਿਕਾਂ, ਨੇਲ ਪੇਂਟ, ਇਹੋ ਜਿਹੇ ਪਰਫਿਊਮ ਵਗੈਰਾ ਵੀ ਦਿਓ।
ਤੈਨੂੰ ਲੱਗਦਾ ਤੇਰਾ ਦਿਮਾਗ ਦਾ ਖਾਨਾ ਨਹੀਂ ਹੈਗਾ। ਤੈਨੂੰ ਪੰਜਾਹ ਵਾਰੀ ਸਮਝਾਉਣ ਡਿਆ ਵਾਂ ਵੀ ਭੈਣ ਦੀ ਦੁਕਾਨ ਹੈਗੀ ਆ, ਸਾਰੀ ਰਾਸ ਉਹਨੇ ਪਾ ਕੇ ਦਿੱਤੀ, ਤੇਰੇ ਪੱਲੇ ਨਹੀਂ ਪੈਂਦੀ ਦਿਮਾਗ 'ਚ ਗੱਲ।
ਜੇ ਰਾਸ ਪਾ ਕੇ ਦਿੱਤੀ ਆ ਤੇ ਇਹ ਥੋੜੀ ਵੀ ਤੁਸੀਂ ਉਹਨੂੰ ਸਾਰਾ ਕੁਝ ਫੜਾ ਦੋਗੇ, ਇਹ ਮੈਂ ਤੁਹਾਨੂੰ ਕਹਿਣ ਨਹੀਂ ਆ। ਤੇ ਜੇ ਦੇ ਵੀ ਦਿੱਤਾ ਤੇ ਤੁਸੀਂ ਮੇਰੇ ਨਾਲ ਕਿਉਂ ਝੂਠ ਬੋਲਣ ਦੇ ਜੇ? ਉਹ ਜੀ ਤੁਹਾਡੀ ਭੈਣ ਤੋਂ ਜੇ ਤੁਸੀਂ ਮੇਰੀ ਸੁਣ ਲਓ ਗੱਲ, ਜੇ ਉਹਨੂੰ ਕੋਈ ਚੀਜ਼ ਦੇਣੀ ਹੈ ਨਾ, ਨਾਲ ਮੇਰੀ ਹੋਣੀ ਚਾਹੀਦੀ ਹੈ। ਜੇ ਭੈਣ ਨੇ ਰਾਸ ਪਾ ਕੇ ਦਿੱਤੀ ਨਾ, ਤੇ ਮੈਂ ਕੀ ਤੇ ਘਰ ਰੋਟੀਆਂ ਪਕਾਉਣ ਜੋਗੀ ਆ, ਪੋਚੇ ਮਾਰਨ ਜੋਗੀ ਆ?
ਵਾਹ ਸੀਮਾ ਵਾਹ, ਤੈਨੂੰ ਪਤਾ ਵੀ ਆ ਸਾਰੀਆਂ ਸਫਾਈਆਂ, ਇੱਥੋਂ ਤੱਕ ਕਿ ਮੇਰਾ ਟਿਫਨ ਵੀ ਤਿਆਰ ਕਰਕੇ ਜਾਂਦੀ ਆ, ਸਾਰਾ ਕਿਚਨ ਦਾ ਕੰਮ ਕਰਦੀ ਸਵੇਰੇ ਉੱਠ ਕੇ। ਤੇ ਤੂੰ ਕਿੰਨੇ ਵਜੇ ਉੱਠਦੀ ਆ? ਹੈਂ, ਇੱਕ ਨਾਸ਼ਤਾ ਕੱਲਾ ਤੂੰ ਆਪਣਾ ਤੇ ਮੇਰਾ ਹੀ ਬਣਾਉਣੀ ਆ ਨਾ।
ਨਹੀਂ, ਉਹ ਮੈਨੂੰ ਪਤਾ ਵਾ, ਜਿੱਦਣ ਕਿਤੇ ਤੁਸੀਂ ਉੱਠ ਪੈਂਦੇ ਹੋ ਟਾਈਮ ਸਿਰ ਤੇ ਫੜ ਕੇ ਕੰਮ ਕਰਨ ਲੱਗ ਪੈਂਦੀ ਆ। ਅੱਗੋਂ ਪਿੱਛੋਂ ਤਾਂ ਸਾਰਾ ਕੰਮ ਮੈਂ ਹੀ ਕਰਦੀ ਆ। ਦੁਪਹਿਰ ਦੀ ਰੋਟੀ ਕੌਣ ਬਣਾਉਂਦਾ ਵਾ? ਤੁਹਾਨੂੰ ਤੇ ਚਾਹ ਕੌਣ ਫੜਾ ਕੇ ਆਉਂਦਾ ਵਾ? ਜਿਹੜਾ ਆਇਆ ਗਿਆ ਘਰ ਦਾ ਉਹ ਕੌਣ ਵੇਂਦਾ ਵਾ? ਉਹ ਕਿਤੇ ਡਿਊਟੀ ਤੋਂ ਆ ਕੇ ਤੇ ਨਹੀਂ ਨਾ ਵੇਂਦੀ ਹੈਗੀ।
ਸੀਮਾ, ਫਿਰ ਤੂੰ ਕਹਿਣਾ ਭੈਣ ਵੱਲ ਦੀ ਗੱਲ ਕਰਦਾ ਵਾ। ਮੈਂ ਸਭ ਕੁਝ ਜਾਣਦਾ ਵਾਂ, ਸਭ ਕੁਝ ਘਰ 'ਚ ਵੇਖਦਾ ਵੀ ਕੀ ਕੁਝ ਹੁੰਦਾ ਵਾ, ਤੇ ਐਵੇਂ ਤੂੰ ਮੇਰਾ ਮੂੰਹ ਨਾ ਖਲਾਈ, ਮੈਨੂੰ ਚੁੱਪ ਤੇ ਚੁੱਪ ਕੀਤਾ ਰਹਿਣ ਦੇ। ਲੱਗੀ ਸਮਝ?
ਤੇ ਮੇਰੀ ਸੁਣ ਲਓ ਗੱਲ, ਅੱਗੇ ਤੋਂ ਕੋਈ ਵੀ ਚੀਜ਼ ਦੇਣੀ ਹੈ ਤੇ ਮੇਰੇ ਤੋਂ ਪੁੱਛੇ ਬਿਨਾਂ ਨਹੀਂ ਦੇਣੀ, ਤੇ ਜੇ ਦੇਣੀ ਹੈ ਨਾ ਤੇ ਮੇਰੇ ਨਾਲ ਹੋਣੀ ਚਾਹੀਦੀ ਆ।
ਤੈਨੂੰ ਤੇ ਸਾੜਾ ਇਹੋ ਗੱਲ ਦਾ ਨਾ ਵੀ ਜੇ ਭੈਣ ਨੇ ਪਰਸ ਲਿਆ ਤੇ ਮੇਰਾ ਪਰਸ ਕਿਉਂ ਨਹੀਂ ਆਇਆ।
ਹੈਗਾ ਸਾਡਾ, ਬਸ ਸਾੜਾ ਸਮਝ ਲਓ, ਭਾਵੇਂ ਜੋ ਮਰਜ਼ੀ ਸਮਝ ਲਓ, ਪਰ ਮੇਰਾ ਨਾਲ ਹੋਣਾ ਚਾਹੀਦਾ ਜੇ।
ਮੈਨੂੰ ਇੱਕ ਗੱਲ ਹੋਰ ਜਵਾਬ ਦੇ, ਜਦੋਂ ਤੂੰ ਆਪਣਾ ਸੂਟ ਲਿਆਉਂਦੀ ਆ ਤੇ ਕਦੀ ਮੇਰੀ ਭੈਣ ਵਾਸਤੇ ਸੋਚਿਆ ਵਾ ਵੀ ਮੈਂ ਉਹਦੇ ਵਾਸਤੇ ਵੀ ਸੂਟ ਲੈ ਲਾਂ? ਉਦੋਂ ਕਿਉਂ ਨਹੀਂ ਮਨ ਚ ਆਉਂਦਾ?
ਨਹੀਂ ਤੇ ਮੈਨੂੰ ਬੜੇ ਨੋਟ ਬਣਾਉਂਦੇ ਜੇ ਜਿਹੜੇ ਮੈਂ ਤੁਹਾਡੀ ਭੈਣ ਵਾਸਤੇ ਖਰੀਦਾਂ।
ਸੀਮਾ, ਝੂਠ ਘੱਟ ਬੋਲ, ਮੈਨੂੰ ਸਭ ਪਤਾ ਵਾ। ਜਦੋਂ ਭੈਣ ਮੇਰੀ ਪੈਸੇ ਲਿਆਉਂਦੀ ਆ ਤੇ ਕੌਣ ਫੜਦਾ ਵਾ? ਕੌਣ ਬਹਾਨੇ ਲਾ ਕੇ ਫੜਦਾ? ਤੂੰ ਫੜਦੀ ਆ।
ਬਹਾਨਾ ਨਹੀਂ ਲਾਂਦੀ।
ਕਾਸ਼ਵੀ ਦੀ ਫੀਸ ਕੌਣ ਦਿੰਦਾ? ਮੇਰੀ ਭੈਣ ਦਿੰਦੀ ਆ। ਉਦੋਂ ਤੇਰੀਆਂ ਅੱਖਾਂ ਬੰਦ ਹੁੰਦੀਆਂ ਵਾ? ਉਦੋਂ ਤੇ ਕਹਿੰਦੀ ਆ ਵੀ ਕਾਸ਼ਵੀ ਦੀ ਫੀਸ ਦੇ ਨਾਲ ਨਾਲ ਕੁਝ ਖਰਚਾ ਵੀ ਕਰਨਾ, ਹੋਰ ਪੈਸੇ ਦੇ ਦੇ, ਤੇ ਆਪ ਉਹ ਰੱਖਦੀ ਕੀ ਆ? ਚਾਰ ਪੰਜ ਸੌ ਰੁਪਈਆ, ਵੱਧ ਤੋਂ ਵੱਧ ਹਜ਼ਾਰ ਰੁਪਈਆ, ਇੱਕ ਆਟੋ ਦਾ ਕਿਰਾਇਆ ਰੱਖਦੀ ਆ। ਤੇ ਤੈਨੂੰ ਸਮਝਦਾਰੀ ਹੋਣੀ ਚਾਹੀਦੀ ਆ ਵੀ ਜੇ ਉਹ ਹਜ਼ਾਰ ਬਾਰਾਂ ਸੌ ਰੁਪਈਆ ਰੱਖਦੀ ਆ ਨਾ, ਤੇ ਉਹਨੂੰ ਕਵੇ ਵੀ ਨਹੀਂ, ਤੂੰ ਸਾਰੇ ਰੱਖ, ਸਿਰਫ ਕਾਸ਼ਵੀ ਦੀ ਫੀਸ ਹੀ ਦਿੱਤੀ ਜਾਵੇ, ਇੰਨੀ ਬੜੀ ਆ।
ਨਹੀਂ ਤੇ ਮੈਂ ਕੀ, ਜੇ ਉਹਨੂੰ ਮੈਨੂੰ ਸਾਰੇ ਫੜਾ ਦਿੰਦੀ ਹੈ ਤੇ ਮਸਾਂ ਹੀ ਘਰ ਦਾ ਗੁਜ਼ਾਰਾ ਹੁੰਦਾ ਵਾ।
ਸੀਮਾ, ਬਸ ਕਰ ਜਾ। ਜੋ ਮੇਰੀ ਭੈਣ ਦਾ ਦਰਜਾ ਵਾ ਨਾ ਮੇਰੀਆਂ ਨਜ਼ਰਾਂ 'ਚ, ਉਹ ਤੂੰ ਕਦੀ ਵੀ ਨਹੀਂ ਲੈ ਸਕਦੀ ਤੇਰੀਆਂ ਇਹਨਾਂ ਹਰਕਤਾਂ ਕਰਕੇ।
ਆਇਆ ਵੱਡਾ ਭੈਣ ਦਾ ਚਮਚਾ। ਹੂੰ।
ਲੱਕੀ ਪੁੱਤ, ਰੋਟੀ ਤੇ ਤੂੰ ਖਾ ਲਈ ਆ, ਚਾਹ ਮੈਂ ਬਣਾਈ ਓ, ਉਹ ਪੀ ਕੇ ਜਾਈ ਮੇਰਾ ਪੁੱਤ, ਠੀਕ ਹੈ?
ਪੀ ਲਈ ਆ ਮੰਮੀ ਚਾਹ। ਚਾਹ ਬਹੁਤ ਤੱਤੀ ਪਈ ਉਹਨੇ, ਮੇਰਾ ਮੂੰਹ ਸੜ ਗਿਆ ਵਾ, ਹਜੇ ਤੱਕ ਸੜਨ ਦਿਆ ਵਾ।
ਕਿਹੋ ਜਿਹੀ ਗੱਲ ਕਰ ਗਿਆ ਇਹ? ਕੀ ਕਹਿਤਾ ਸੀਮਾ ਨੇ ਇਹਨੂੰ? ਜ਼ਰੂਰ ਕੋਈ ਗੱਲ ਹੋਈ ਆ। ਸੀਮਾ, ਸੀਮਾ!
ਦੱਸੋ ਮੰਮੀ, ਕੀ ਕਹਿਣਾ ਵਾ? ਮੈਂ ਘੜੀ ਲੰਮੇ ਪੈਣਾ ਸੀ।
ਤੈਨੂੰ ਲੰਮੇ ਪੈਣ ਦੀ ਪਈ ਆ। ਕੀ ਕੀਤਾ ਈ ਲੱਕੀ ਨੂੰ? ਕੀ ਦੱਸਿਆ ਈ? ਕੀ ਬੋਲਿਆ ਈ ਉਹਨੂੰ ਉਲਟਾ ਸਿੱਧਾ?
ਮੈਂ ਕੀ ਬੋਲਣਾ ਵਾ?
ਮੈਂ ਉਹਨੂੰ ਕਿਹਾ ਚਾਹ ਪੀ ਕੇ ਜਾਈ, ਤੂੰ ਬੜੇ ਗੁੱਸੇ 'ਚ ਬੋਲਿਆ, ਆਂਦਾ ਪੀ ਲਈ ਆ ਚਾਹ, ਤੱਤੀ ਤੱਤੀ ਪਿਆਤੀ ਆ, ਮੂੰਹ ਸੜ ਗਿਆ ਮੇਰਾ। ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰਕੇ ਗਿਆ? ਕੀ ਕਿਹਾ ਈ?
ਤੇ ਨਾ ਇਹੋ ਜਿਹੇ ਕੰਮ ਕਰਨ, ਨਾ ਮੂੰਹ ਸੜਨ ਵਾਲੇ ਕੰਮ ਕਰਨ। ਪਹਿਲਾਂ ਕੰਮ ਉਹ ਜਿਹੇ ਕਰਦੇ ਆ, ਜੇ ਮੈਂ ਸੁਣਾਉਣਾ ਤੇ ਫਿਰ ਗੱਲਾਂ ਹੀ ਸੁਣਨੀਆਂ ਮੇਰੇ ਕੋਲ ਇਹਨਾਂ ਨੇ।
ਨਾ ਕੰਮ ਕਿਹੜਾ ਕਰ ਦਿੱਤਾ ਈ, ਨਾ ਉੱਚੀ ਬੋਲਣ ਡਈ ਆ?
ਮੇਰੀ ਗੱਲ ਸੁਣੋ ਮੰਮੀ, ਕੀ ਗੱਲ, ਇਹਦੀ ਭੈਣ ਹੀ ਹੈ ਸਾਰੇ ਸਾਰਾ ਕੁਛ? ਮੈਂ ਕੁਛ ਨਹੀਂ ਲੱਗਦੀ ਹੈਗੀ ਇਹਦੀ, ਜਾਂ ਇਹਦੀ ਕੁੜੀ ਨਹੀਂ ਕੁਛ ਲੱਗਦੀ ਹੈਗੀ? ਜਦੋਂ ਵੇਖੋ ਨਾ ਭੈਣ ਦੇ ਹੀ ਗੁਣ ਗੁੰਦੇ ਰਹਿੰਦੇ ਆ। ਮੈਂ ਕਿਹਾ ਸੀ ਵੀ ਜਦੋਂ ਕਿਤੇ ਵਧੀਆ ਪਰਸ ਆਏਗਾ ਨਾ ਤੇ ਮੈਨੂੰ ਦਿਓ ਦੁਕਾਨ ਤੇ, ਪਰ ਕਿੱਥੇ, ਮੇਰੇ ਵੱਲ ਤੇ ਧਿਆਨ ਨਹੀਂ। ਭੈਣ ਉਦਣ ਗਈ ਤੇ ਉਹਨੂੰ ਪਰਸ ਦੇ ਦਿੱਤਾ ਤੇ ਫੇਰ ਝੂਠ ਬੋਲਿਆ ਵਾ ਪਿਛਲੇ ਸਾਲ ਦਿੱਤਾ। ਇਸ ਗੱਲ ਤੋਂ ਮੈਨੂੰ ਗੁੱਸਾ ਚੜਿਆ ਤੇ ਮੈਂ ਬੋਲੀ ਆ।
ਮੇਰੀ ਸੁਣ ਲੈ ਗੱਲ, ਉਹ ਕੁੜੀ ਨਾ ਬੜਾ ਕੰਮ ਕਰਦੀ ਓ, ਤੇ ਤੂੰ ਉਲਟਾ ਸਿੱਧਾ ਨਾ ਬੋਲਿਆ ਕਰ। ਤੈਨੂੰ ਪਤਾ ਉਸ ਕੁੜੀ ਦੇ ਬਦੌਲਤ ਹੀ ਤੇਰੇ ਘਰ ਵਾਲੇ ਦੀ ਦੁਕਾਨ ਉਹਨੇ ਪਾ ਕੇ ਦਿੱਤੀ ਸਾਰੀ, ਸਾਰਾ ਖਰਚ ਪਾਣੀ ਉਹਨੇ ਕੀਤਾ, ਘਰ 'ਚ ਵੀ ਉਹੀ ਕਰਦੀ ਓ, ਤੇ ਤੇਰਾ ਫਰਜ਼ ਨਹੀਂ ਬਣਦਾ ਉਹਨੂੰ ਬੋਲਣ ਦਾ।
ਤੇ ਮੰਮੀ ਹੁਣ ਸਾਰੀ ਉਮਰ ਆਪਾਂ ਇਹ ਸੁ- ਸੁਣਦੇ ਰਹਿਣਾ ਵਾ ਵੀ ਦੁਕਾਨ ਉਹਨੇ ਪਾ ਕੇ ਦਿੱਤੀ? ਜੇ ਤੁਸੀਂ ਬੋਲੇ ਆ ਬੋਲੇ, ਜੇ ਉਹ ਬੋਲਦੇ ਉਹ ਵੀ ਇਹੋ ਹੀ ਬੋਲਦੇ ਆ। ਨਹੀਂ ਤੇ ਹੁਣ ਸਾਰਾ ਦਿਨ ਆਪਾਂ ਗੋਨੀ ਗੋਂਦੇ ਰਹਿਣਾ ਸਾਰੇ ਸਾਲ ਇਹਨਾਂ ਦੇ।
ਨਾ ਮੇਰੀ ਸੁਣ ਗੱਲ, ਉਹ ਆਪਣੀ ਭੈਣ ਨੂੰ ਭੁੱਲ ਜਾ, ਤੇਰੇ ਹੀ ਗੁਣ ਗਾਵੇ।
ਨਹੀਂ ਤੇ ਮੈਂ ਕਹਿੰਨੀ ਆ ਭੈਣ ਨੂੰ ਭੁੱਲ ਜੇ, ਰਹਿਣ ਤੇ ਦਈ ਆ, ਆਪਾਂ ਉਹਨੂੰ ਕੀ ਕਹਿਣੇ ਆ? ਜੇ ਉਹਦਾ ਰਿਸ਼ਤਾ ਨਹੀਂ ਹੁੰਦਾ, ਹੁਣ ਆਪਾਂ ਕੀ ਕਰ ਸਕਦੇ ਆ? ਵਿਆਹ ਵੀ ਇਹਦਾ ਕੀ ਹੋਣਾ ਵਾ? ਜੇ ਲੱਭਣਾ ਨਾ ਨਾ ਮੈਨੂੰ ਲੱਗਦਾ ਚਾਰ ਬੱਚਿਆਂ ਦਾ ਪਿਓ ਹੋਣਾ, ਉਹਦੇ ਨਾਲ ਵਿਆਹ ਹੋਣਾ। ਇੰਨੀ ਤਾਂ ਉਮਰ ਇਹਨੇ ਕਰਾ ਲਈ ਆ।
ਸੀਮਾ, ਚੁੱਪ ਕਰ, ਬਹੁਤੀ ਜ਼ੁਬਾਨ ਨਾ ਲੜਾ, ਤੈਨੂੰ ਮੈਂ ਦੱਸਦਾ। ਤੂੰ ਮੇਰੀ ਕੁੜੀ ਆ, ਇਹਦਾ ਮਤਲਬ ਇਹ ਥੋੜ੍ਹੀ ਤੇਰਾ ਮੈਂ ਸਾਥ ਦਊਂਗੀ। ਹੈਂ? ਉਹ ਭੈਣ ਆ ਤੇਰੀ, ਉਹਨੂੰ ਭੈਣਾਂ ਵਾਂਗੂ ਸਮਝ, ਨਨਾਣ ਨਾ ਸਮਝ। ਉਹ ਵੱਡੀ ਆ ਤੇਰੇ ਤੋਂ, ਤੂੰ ਉਹਦਾ ਕਦਰ ਕਰਨਾ ਸਿੱਖ। ਮੈਂ ਇੱਥੇ ਵੇਖਣ ਡਈ ਜੋ ਕੁਛ ਤੂੰ ਕਰਨ ਡਈ ਆ। ਇਹ ਨਹੀਂ ਵੀ ਮੈਂ ਤੇਰੀ ਮਾਂ ਆ ਤੇ ਮੈਂ ਤੇਰੇ ਗਲਤ ਨੂੰ ਵੀ ਸਾਥ ਤੇਰਾ ਹੀ ਦਊਂਗੀ। ਨਹੀਂ, ਜੋ ਮੈਂ ਵੇਖੂੰਗੀ ਮੈਂ ਉਹੀ ਬੋਲੂੰਗੀ, ਤੇ ਤੂੰ ਆਪਣਾ ਸੰਭਲ ਲਾ, ਤੈਨੂੰ ਮੈਂ ਦੱਸਦਾ। ਮੇਰੇ ਹੁੰਦਿਆਂ ਤੇ ਇਸ ਤਰ੍ਹਾਂ ਬੋਲਦੀ ਚੰਗੀ ਲੱਗਦੀ ਐ?
ਮੰਮੀ, ਤੁਸੀਂ ਵੀ ਨਾ ਕਦੀ ਮੇਰਾ ਸਾਥ ਦਿਓ। ਪਤਾ ਨਹੀਂ ਉਹਨੇ ਕੀ ਧੂੜ ਦਿੱਤਾ ਸਾਰੇ ਟੱਬਰ ਦੇ ਉੱਤੇ। ਉਹਦਾ ਤੀ ਆਏ ਜੇ ਦੋ ਦਿਨ ਦੇ, ਉਹਦਾ ਤੇ ਬਸ ਉਹਦਾ ਹੀ ਗੁਣ ਗਾਈ ਜਾਂਦੇ ਜੇ।
ਮੈਂ ਜੋ ਵੇਖੂੰਗੀ ਨਾ, ਮੈਂ ਉਹੀ ਬੋਲਣਾ। ਮੈਂ ਗਲਤ ਦੇ ਨਾਲ ਨਹੀਂ ਤੁਰਨਾ। ਤੂੰ ਗਲਤ ਹੈ ਤੇ ਤੂੰ ਮੇਰੀ ਧੀ ਹੈ ਤੇ ਤੇਰੇ ਨਾਲ ਤੁਰ ਪਵਾਂ ਮੈਂ? ਕਿੱਡਾ ਚਵੜ ਚਵੜ ਕਰਨ ਲੱਗ ਪਈ ਏ। ਇਹ ਤਾਂ ਮਾਂ ਦਾ ਲਿਹਾਜ਼ ਨਹੀਂ ਕਰਦੀ ਵੀ ਮੇਰੀ ਮਾਂ ਮੇਰੇ ਕੋਲ ਆ ਕੇ ਬੈਠੀ, ਮੈਂ ਕੁਛ ਸ਼ਰਮ ਕਰਾਂ। ਚੰਗੀ ਭਲੀ ਕੁੜੀ ਨੂੰ ਐਵੇਂ ਤੋਨਾ ਲਾਈ ਜਾਂਦੀ ਹੈ, ਕਿਹੋ ਜਿਹੀਆਂ ਮੂੰਹ ਚੋਂ ਬਦਸੀਸਾਂ ਕੱਢੀ ਜਾਂਦੀ ਹੈ। ਇਹਨੂੰ ਬੁੱਢਾ ਮਿਲਣਾ ਹੀ, ਇਹਨੂੰ ਇਹ ਵੇਖਣ ਗਈ ਸੀ ਕੀ ਤੁਹਾਨੂੰ ਕਿੱਡਾ ਕੁ ਸੋਹਣਾ ਮਿਲਣਾ ਹੈ।
ਇਹ ਸੁਰਜੀਤ ਕੌਰ ਦਾ ਨੰਬਰ ਕਿਤੇ ਵੀ ਨਹੀਂ ਆ। ਮੈਂ ਤੇ ਆਪ ਦੇਖਿਆ, ਆਪ ਸੇਵ ਕੀਤਾ, ਪਤਾ ਨਹੀਂ ਕਿੱਥੇ ਗਿਆ ਨੰਬਰ। ਉਸ ਨੇ ਕੀਤਾ ਵੀ ਇੱਥੋਂ ਹੀ ਕੀਤਾ ਵਾ, ਪਤਾ ਨਹੀਂ ਨੰਬਰ ਹੀ ਕਿਸਾ ਕਿਸਾ ਕੱਟਿਆ ਗਿਆ। ਦੋ ਤਿੰਨ ਹੈਗੇ ਸੀ ਨੰਬਰ ਸੁਰਜੀਤ ਕੌਰ, ਦੋ ਤਿੰਨ ਹੀ ਹੈ ਸੁਰਜੀਤ ਕੌਰ।
ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਘਰ ਬੁਲਾ ਕੇ ਤੇ ਆਪ ਪਤਾ ਨਹੀਂ ਕਿੱਥੇ ਚਲ ਜਾਂਦੀ ਹੈ।
ਇਹ ਤੇ ਸੁਰਜੀਤ ਕੌਰ ਲੱਗਦੀ ਪਈ ਹੈ। ਮੰਜੂ, ਸਿਮਰਨ, ਬਾਹਰ ਸੁਰਜੀਤ ਕੌਰ ਆਈ ਬੇਟਾ, ਵੇਖੋ, ਜਾਓ ਬੂਹਾ ਖੋਲੋ।
ਨਹੀਂ ਮੰਜੂ, ਇਹ ਕਿੱਥੋਂ ਆ ਗਈ ਆ? ਉਹਨੇ ਤੇ ਸਿਆਪਾ ਪਾ ਦੇਣਾ ਈ। ਉਹਨਾਂ ਦੇ ਜਾਣ ਤੋਂ ਪਹਿਲਾਂ ਆਪ ਬੂਹਾ ਖੋਲੋ ਫਟਾਫਟ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ। ਨਹੀਂ, ਬੂਹੇ 'ਚ ਖੜੀ ਰਹਿਣਾ, ਅੰਦਰ ਆ।
ਨਹੀਂ ਨਹੀਂ, ਆਉਣ ਲੱਗੀ, ਅੰਦਰ ਹੀ ਆਉਣਾ ਹੈ।
ਹਾਂ, ਅੰਦਰ ਆ।
ਹਾਂ,
ਅੱਛਾ, ਸੁਰਜੀਤ ਕੌਰ ਹੈ, ਪਹਿਲਾਂ ਮੈਨੂੰ ਦੱਸ, ਚਾਹ ਪੀਣੀ ਕਿ ਠੰਡਾ ਪੀਣਾ?
ਮੈਂ ਕੁਛ ਨਹੀਂ ਪੀਣਾ, ਮੈਂ ਸਭ ਕੁਝ ਪੀ ਕੇ ਆਈ ਹਾਂ।
ਮਸਾਂ ਤੇ ਤੇਰਾ ਆਣ ਹੋਇਆ ਕਿਧਰੇ।
ਆਹ, ਨਹੀਂ ਮਸਾਂ ਕੀ ਆਣ ਹੋਇਆ?
ਕਿੰਨ
ਨਹੀਂ ਮੈਂ ਤੇ ਤੈਨੂੰ ਇੰਨੇ ਫੋਨ ਕਰਦੀ ਰਹੀ, ਇੰਨੇ ਫੋਨ ਕਰਦੀ ਰਹੀ ਹਾਂ, ਤੂੰ ਤੇ ਫੋਨ ਵੀ ਨਹੀਂ ਚੁੱਕਦੀ ਸੀ।
ਪਤਾ ਨਹੀਂ ਨੰਬਰ ਕਿਸ ਤਰ੍ਹਾਂ ਚਲਾ ਗਿਆ ਤੇਰਾ ਫੋਨ ਦੇ ਵਿੱਚੋਂ ਤੇਰਾ।
ਬੀਜੀ, ਸਾਰੀਆਂ ਗੱਲਾਂ ਉਹਨਾਂ ਨਾਲ ਹੀ ਕਰ ਲੋਗੇ ਕਿ ਸਾਨੂੰ ਕੁਝ ਦੱਸੋਗੇ? ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆ ਜਾਓ।
ਆ ਜਾ ਮੰਜੂ।
ਪੁਸ਼ਪਿੰਦਰ ਕੌਰ, ਕਿੱਥੇ ਰਹਿੰਦੀ ਹੈ? ਥੋੜੇ ਦਿਨ ਪਹਿਲਾਂ ਮੈਂ
ਮੰਜੂ ਖੜੀ ਹੋ, ਬੈਠੀ ਹੋਈ ਹੈ, ਚਾਹ ਪਾਣੀ ਲਿਆ ਜਾ ਕੇ ਆਂਟੀ ਜੀ ਵਾਸਤੇ।
ਕੋਈ ਨਹੀਂ, ਕੋਈ ਨਹੀਂ, ਲੈਣੀ ਆ, ਲੈਣੀ।
ਹਾਂ।
ਨਹੀਂ, ਚਾਹ ਪਾਣੀ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ।
ਥੋੜੀ ਜਿਹੀ ਪੀ, ਪਾਣੀ ਤੇ ਪੀ ਲਓ, ਗਰਮੀ ਚ ਆਏ ਹੋ।
ਪੁਸ਼ਪਿੰਦਰ ਕੌਰੇ, ਮੈਂ ਹੁਣੇ ਹੁਣੇ ਨਾ ਰੁਕਾ ਕਰਵਾ ਕੇ ਆਈ ਹੂੰ ਤੇ ਉੱਥੇ ਨਾ ਮੈਨੂੰ ਕਿਸੇ ਨੇ ਦੱਸ ਪਾਈ ਆ ਗੋਲਡੀ ਵਾਸਤੇ, ਕੁੜੀ ਬੜੀ ਸੋਹਣੀ ਹੈਗੀ ਉਹ।
ਰਿਸ਼ਤਾ ਮੇਰੇ ਗੋਲਡੀ ਲਈ? ਦੱਸ ਸੁਰਜੀਤ ਕੌਰ, ਸ਼ੁਕਰ ਹੈ ਪ੍ਰਮਾਤਮਾ ਨੇ ਮੇਰੇ ਘਰ ਵੀ ਚੰਗੀ ਖਬਰ ਭੇਜੀ ਹੈ। ਸਿਮਰਨ, ਮੰਜੂ ਵੀ ਦੱਸਦੇ ਪਏ ਰਿਸ਼ਤਾ।
ਪਰ ਇੱਕ ਗੱਲ ਈ, ਉਹ ਦੋ ਬੱਚਿਆਂ ਦੀ ਮਾਂ ਹੈਗੀ ਆ। ਨਹੀਂ, ਉਹਦੀਆਂ ਦੋ ਕੁੜੀਆਂ ਹੀ, ਇੱਕ ਕੁੜੀ ਹੈਗੀ ਉਹਦੀ ਬਾਰਾਂ ਸਾਲ ਦੀ ਤੇ ਇੱਕ ਕੁੜੀ ਹੈਗੀ ਉਹ ਨੌ ਸਾਲ ਦੀ, ਤੇ ਪਰ ਘਰ ਬੜਾ ਹੀ ਸੌਖਾ ਈ। ਮੈਂ ਕਹਿੰਦੀ ਉਹਨਾਂ ਨੇ ਬਹੁਤ ਕੁਛ ਦੇਣਾ ਈ, ਚੰਗੀ ਹੋਵੇ ਤੇ ਕਰ ਲੈ ਰਿਸ਼ਤਾ।
ਉਹ ਬੱਸ ਕਰ ਸੁਰਜੀਤ ਕੌਰ।
ਲੈ ਬੀਜੀ, ਵੇਲਾ ਕਿਹੜਾ ਵੇਖਦੇ ਪਏ ਆ, ਕਰੋ ਹਾਂ, ਚੰਗਾ ਸਮਾਂ ਦੀ ਰਿਸ਼ਤਾ ਚੱਲ ਕੇ ਆਇਆ ਤੇ ਰਿਸ਼ਤਾ ਛੱਡਣਾ ਕਾਹਨੂੰ ਹੈ?
ਨਾਲੇ ਕਹਿੰਦੇ ਕੁੜੀ ਵੀ ਬੜੀ ਸੋਹਣੀ ਹੈ।
ਆਹੋ, ਤੇ ਝਟਪਟ ਹੀ ਅਸੀਂ ਵਿਆਹ ਕਰ ਦੇਣਾ ਹੈ ਦੋ ਦਿਨਾਂ 'ਚ ਹੀ। ਆਂਟੀ ਜੀ, ਚੰਗੇ ਕੰਮ 'ਚ ਦੇਰ ਨਹੀਂ ਕਰਨੀ ਚਾਹੀਦੀ, ਤੁਸੀਂ ਗੱਲ ਤੋਰੋ ਅੱਗੇ। ਰਿਸ਼ਤਾ ਹੁਣ ਚੱਲ ਕੇ ਆਇਆ ਤੇ ਅਸੀਂ ਕਿਉਂ ਨਾ ਕਰੀਏ ਬੀਜੀ?
ਬਿਲਕੁਲ ਸਹੀ ਗੱਲ ਹੈ।
ਹੋਰ ਕੀ, ਨਜ਼ਰ ਤੇ ਮਾਰੀਏ ਕੁੜੀ ਤੇ।
ਨਾਲੇ ਉਹਨਾਂ ਤੇ ਵਿਸ਼ਵਾਸ ਹੈਗਾ ਇਹਨਾਂ ਨੂੰ, ਕਹਿੰਦੇ ਵੀ ਕੁੜੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਦੇਖ ਲੈਂਦੇ ਹਾਂ ਅਸੀਂ।
ਆਹੋ ਬਿਲਕੁਲ, ਤਾਂ ਆਪਣੇ ਗੋਲਡੀ 'ਚ ਕਿਹੜੀ ਕਮੀ ਹੈ? ਉਹ ਵੀ ਰੱਜ ਕੇ ਸੋਹਣਾ।
ਕੋਈ ਕਮੀ ਨਹੀਂ, ਬਸ ਫਿਰ ਤੁਸੀਂ ਚੁੱਪ ਕਿਉਂ ਹੋ ਗਏ ਜੇ? ਤੁਸੀਂ ਆਉਂ ਕਰੋ, ਤੁਸੀਂ ਫੋਨ ਕਰੋ ਉਹਨਾਂ ਨੂੰ, ਭਾਵੇਂ ਸ਼ਾਮ ਦਾ ਹੀ ਪ੍ਰੋਗਰਾਮ ਰੱਖ ਲਓ। ਠੀਕ।
ਭੈਣ ਜੀ, ਕੋਈ ਹੋਰ ਰਿਸ਼ਤਾ ਦੇਖੋ। ਦੱਸੋ, ਚਾਹ ਪਾਣੀ ਪੀਣਾ ਕੋਈ?
ਨਹੀਂ ਨਹੀਂ, ਚਾਹ ਪਾਣੀ ਮੈਂ ਪੀ ਕੇ ਆਈ ਹਾਂ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਬੀਜੀ, ਨਾ ਕਿਹੜੀ ਗੱਲੋਂ ਕੀਤੀ ਜੇ? ਇੰਨਾ ਚੰਗਾ ਰਿਸ਼ਤਾ ਆਇਆ, ਉਹ ਵੀ ਚੱਲ ਕੇ ਅੱਗੋਂ ਹੈ, ਤੇ ਤੁਸੀਂ ਮਿੰਟ ਲਾਇਆ ਨਾ ਕਰਨ ਲੱਗਿਆ।
ਚੁੱਪ ਕਰੋ ਤੁਸੀਂ। ਮੇਰਾ ਮੁੰਡਾ ਐਡਾ ਗਿਆ ਗੁਜ਼ਰਾ ਨਹੀਂ ਹੈਗਾ ਕਿ ਮੈਂ ਦੋ ਬੱਚਿਆਂ ਦੀ ਮਾਂ ਨਾਲ ਵਿਆਹ ਕਰ ਦਿਆਂ ਉਹਦਾ। ਕੀ ਕਮੀ ਹੈ ਗੋਲਡੀ 'ਚ?
ਤੇ ਬੀਜੀ, ਉਹਨੂੰ ਹਜੇ ਕੁਆਰੀ ਕੁੜੀ ਨਹੀਂ ਮਿਲਣੀ, ਉਹਦੀ ਉਮਰ ਵੀ ਹੋਣ ਡਈ ਹੈ। ਤੇ ਜੇ ਰਿਸ਼ਤਾ ਚੱਲ ਕੇ ਆਇਆ ਨਾ ਤੇ ਕਰ ਲੈਣਾ ਈ, ਤੇ ਫਿਰ ਕੀ ਹੋਇਆ, ਦੋ ਬੱਚਿਆਂ ਦੀ ਜੇ ਮਾਂ ਹੀ ਹੈ ਤੇ।
ਕਰ ਲਾਂਗੀ, ਦੇਖਭਾਲ ਕੇ ਕਰਾਂਗੀ।
ਦੇਖਦੇ ਰਹੋ ਫਿਰ ਤੁਸੀਂ।
ਦੇਖਦੇ ਹੀ ਰਹੋ ਫਿਰ ਤੁਸੀਂ।
ਦੇਖ ਲਾਂਗੀ।
ਅੰਨੀ ਦੇਰ ਤੇ ਦੇਖਦੇ ਹੀ ਪਏ ਹੋ, ਹਜੇ ਤੱਕ ਤੇ ਹੋਇਆ ਨਹੀਂ, ਤੇ ਜੇ ਹੁਣ ਆਇਆ ਵੈ ਤੇ ਤੁਸੀਂ ਕਰਨਾ ਨਹੀਂ।
ਹੋਏਗਾ ਹੀ ਸਹੀ, ਘਬਰਾਓ ਨਾ, ਹੋਏਗਾ ਉਹਦਾ।
ਦੇਖੀ ਜਾਓ।
ਭੈਣ ਜੀ,
ਹਾਂ,
ਕੀ ਗੱਲ ਤੁਹਾਨੂੰ? ਸੁਰਜੀਤ ਕੌਰ ਆਉਣ ਦੀ ਦੇਰ ਹੋਈ ਹੈ, ਉਹਨੇ ਰਿਸ਼ਤਾ ਦੱਸਿਆ ਵੈ ਤੇ ਫਟਾਫਟ ਤੁਸੀਂ ਰਿਸ਼ਤੇ ਨੂੰ ਮੰਨ ਗਏ ਹੋ। ਤੇ ਤੁਹਾਨੂੰ ਤੇ ਵਾਹਵਾ ਸ਼ੌਂਕ ਚੜਿਆ ਹੋਣਾ ਵੈ ਕਿ ਮੇਰੀ ਦਰਾਣੀ ਆਵੇ, ਮੈਂ ਪਾਣੀ ਵਾਰਾਂ ਉਹਦੇ ਉੱਤੋਂ, ਤੇਲ ਚੋਵਾਂ। ਤੁਹਾਨੂੰ ਜ਼ਿਆਦਾ ਸ਼ੌਂਕ ਚੜੇ ਹੋਏ ਆ। ਤੇ ਮੰਨੂ, ਤੁਸੀਂ ਬੋਲਣ ਦਾ ਮੌਕਾ ਨਹੀਂ ਦਿੱਤਾ।
ਨਹੀਂ ਹੋਰ ਕਿੰਨਾ ਕੁ ਬੋਲਣਾ ਹੀ ਨਹੀਂ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ ਮੰਜੂ, ਜਿੱਥੇ ਮੇਰਾ ਦਿਮਾਗ ਚੱਲਦਾ ਹੈ ਨਾ, ਉੱਥੇ ਤੇਰਾ ਨਹੀਂ ਚੱਲਦਾ।
ਕੀ ਸੁਣਾ? ਤੇ ਮੇਰਾ ਚੱਲ ਵੀ ਨਹੀਂ ਸਕਦਾ ਕਿ ਮੈਂ ਜੋਸ਼ੀ ਤੇ ਹੈ ਨਹੀਂ, ਤੇ ਜੇ ਤੁਹਾਡੇ ਦਿਮਾਗ 'ਚ ਇੱਕ ਮਿੰਟ 'ਚ ਪੜ੍ਹ ਲਵਾਂ ਕਿ ਤੁਹਾਡੇ ਦਿਮਾਗ 'ਚ ਚੱਲਦਾ ਕੀ ਪਿਆ ਵਾ।
ਉਹ ਪਾਗਲ ਜਈ, ਮੇਰੀ ਸੁਣ ਗੱਲ ਕੰਨ ਖੋਲ ਕੇ।
ਅੱਧਾ ਤੇ ਮੈਂ ਖੋਲ ਨਹੀਂ ਸਕਦੀ, ਸੁਣਾਓ।
ਮੇਰੀ ਗੱਲ ਸੁਣ, ਦੋ ਕੁੜੀਆਂ ਨੇ ਉਹਦੀਆਂ, ਠੀਕ ਹੈ, ਦੋ ਕੁੜੀਆਂ ਵਿਆਹੀਆਂ ਗਈਆਂ, ਆਪਣੇ ਘਰ ਬਾਰ ਵਾਲੀਆਂ ਹੋ ਗਈਆਂ, ਸਾਡੇ ਰਾਹ ਦਾ ਰੋੜਾ ਖਤਮ।
ਹੂੰ।
ਸਾਰਾ ਕੁਛ ਜਿੰਨਾ ਕੁਛ ਵੀ ਹੈ ਇਹ ਸਾਰਾ ਸਾਡੇ ਬੱਚਿਆਂ ਦਾ। ਫਿਰ ਗੋਲਡੀ ਨੂੰ ਜਨਾਨੀ ਮਿਲ ਗਈ, ਕੁੜੀਆਂ ਵਿਆਹ ਦਿਆਂਗੇ ਤੇ ਕਹਾਣੀ ਖਤਮ।
ਹਾਏ, ਮੈਂ ਤੇ ਸੋਚਿਆ ਹੀ ਨਹੀਂ।
ਤਾਂ ਹੀ ਤੇ ਮੈਂ ਕਹਿੰਨੀ ਆ, ਜਿੱਥੇ ਮੇਰਾ ਦਿਮਾਗ ਚੱਲਦਾ ਤੇ ਤੇਰਾ ਨਹੀਂ ਚੱਲਦਾ। ਤੂੰ ਜ਼ਿਆਦਾ ਦਿਮਾਗ ਨੂੰ ਚਲਾਇਆ ਨਾ ਕਰ। ਆ ਗਿਆ ਨਾ ਗੱਲ ਦਾ ਹੁਣ ਮਜ਼ਾ।
ਮਜ਼ਾ ਅੱਧਾ ਹੀ ਰਹਿਣਾ ਫਿਰ।
ਆਹੋ।
ਚੱਲ, ਵਾਕਈ ਸਹੀ ਕਿਹਾ ਈ ਇਹਨਾਂ ਨੇ, ਮੇਰਾ ਤੇ ਵਾਕਈ ਨਹੀਂ ਦਿਮਾਗ ਚੱਲਦਾ, ਇਹਨਾਂ ਦਾ ਦਿਮਾਗ ਬਹੁਤ ਚੱਲਦਾ ਈ। ਇਹਨਾਂ ਦੇ ਦਿਮਾਗ ਲੈ ਉੱਤੋਂ ਤੇਲ ਸੜ ਗਿਆ। ਮੈਂ ਵੀ ਚੱਲਦੀ ਹਾਂ।
ਵੀਰੇ,
ਲੈ ਹੋਰ ਦੀਦੀ, ਆਹ ਕੀ ਲਿਆਂਦਾ ਲਿਫਾਫੇ?
ਉਹ ਗੱਲ ਠੀਕ ਆ, ਮੇਰੀ ਗੱਲ ਸੁਣੋ।